ਰਿਸ਼ਤਿਆਂ ਨੂੰ ਤਾਰ-ਤਾਰ ਕਰਦੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਜਵਾਈ ਨੇ ਆਪਣੇ ਹੀ ਸਹੁਰੇ ਨੂੰ ਖਤਮ ਕਰ ਦਿੱਤਾ। ਪਰ ਇਸ ਦੇ ਪਿੱਛੇ ਦੀ ਕਹਾਣੀ ਹੋਰ ਵੀ ਜ਼ਿਆਦਾ ਉਲਝੀ ਹੋਈ ਹੈ। ਪਤਾ ਲੱਗ ਰਿਹਾ ਹੈ ਕਿ ਆਪਸ ਦੇ ਵਿੱਚ ਵਿਆਹ ਕਰਵਾਉਣ ਵਾਲੇ ਇਹ ਕੁੜੀ ਮੁੰਡਾ ਖੁਦ ਹੀ ਭੈਣ ਭਰਾ ਨੇ। ਭੈਣ ਦੇ ਵੱਲੋਂ ਆਪਣੇ ਹੀ ਭਰਾ ਦੇ ਨਾਲ ਵਿਆਹ ਕਰਵਾ ਲਿਆ ਗਿਆ, ਜਿਸ ਤੋਂ ਬਾਅਦ ਘਰ ਦੇ ਵਿੱਚ ਅਜਿਹਾ ਕਲੇਸ਼ ਹੋਇਆ ਕਿ ਕੁੜੀ ਦੇ ਪਿਓ ਦੀ ਜਾਨ ਉਸੇ ਦੇ ਹੀ ਜਵਾਈ ਦੇ ਵੱਲੋਂ ਲੈ ਲਈ ਗਈ। ਕਪੂਰਥਲਾ ਦੇ ਪਿੰਡ ਸੈਫਲਾਬਾਦ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਜਵਾਈ ਨੇ ਆਪਣੇ ਸਹੁਰੇ ਨੂੰ ਬੇਰਹਿਮੀ ਦੇ ਨਾਲ ਖਤਮ ਕੀਤਾ ਹੈ। ਤੇਜ਼ਧਾਰ ਹਥਿਆਰਾਂ ਦੇ ਨਾਲ ਵਾਰ ਕੀਤਾ ਗਿਆ ਅਤੇ ਉਸ ਨੇ ਦਮ ਤੋੜ ਦਿੱਤਾ। ਕਮਰੇ ਦੇ ਅੰਦਰ ਬੰਦ ਕਰਕੇ ਸਾਰੇ ਪਰਿਵਾਰ ਨੇ ਅਜਿਹਾ ਕੁੱਟ ਕਟਾਪਾ ਕੀਤਾ ਤੇ ਉਸ ਤੋਂ ਬਾਅਦ ਵਾਰ ਕੀਤੇ ਗਏ ਕਿ ਬਜ਼ੁਰਗ ਦੀ ਜਾਨ ਚਲੀ ਗਈ। ਇਸ ਦੇ ਪਿੱਛੇ ਦਾ ਕਾਰਨ ਵਿਆਹ ਹੀ ਦੱਸਿਆ ਜਾ ਰਿਹਾ ਹੈ। ਥਾਣਾ ਫੱਤੂ ਢਿੰਗਾ ਦੀ ਪੁਲਿਸ ਨੇ ਦੋ ਔਰਤਾਂ ਸਮੇਤ ਚਾਰ ਜਾਣਿਆਂ ਦੇ ਖਿਲਾਫ ਇਹ ਮਾਮਲਾ ਦਰਜ ਕੀਤਾ ਹੈ। ਇਸ ਦੇ ਵਿੱਚ ਦੋਸ਼ੀ ਦੇ ਭਰਾ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਦੋਂ ਕਿ ਮੁੱਖ ਦੋਸ਼ੀ ਸਮੇਤ ਤਿੰਨ ਜਾਣੇ ਹੋਰ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ, ਜਿਨ੍ਹਾਂ ਦੀ ਤਲਾਸ਼ ਦੇ ਲਈ ਛਾਪੇਮਾਰੀ ਜਾਰੀ ਹੈ। ਮ੍ਰਿਤਕ ਨੇ ਆਪਣੀ ਧੀ ਦਾ ਵਿਆਹ ਰਿਸ਼ਤੇਦਾਰੀ ਦੇ ਵਿੱਚ ਹੀ ਕੀਤਾ ਸੀ, ਜਿਸ ਦੇ ਕਾਰਨ ਦੋਹਾਂ ਪਰਿਵਾਰਾਂ ਦੇ ਵਿੱਚ ਰੰਜਿਸ਼ ਚੱਲ ਰਹੀ ਸੀ। ਦੱਸਿਆ ਇਹ ਵੀ ਜਾ ਰਿਹਾ ਹੈ ਕਿ ਮ੍ਰਿਤਕ ਦੀ ਧੀ ਅਤੇ ਦਮਾਦ ਰਿਸ਼ਤੇ ਦੇ ਵਿੱਚ ਭੈਣ ਭਰਾ ਲੱਗਦੇ ਨੇ ਤੇ ਇੱਧਰ ਬਜ਼ੁਰਗ, ਜਿਸ ਦੀ ਪਹਿਚਾਣ ਗੁਰਮੁਖ ਸਿੰਘ ਨਿਵਾਸੀ ਪਿੰਡ ਸੈਫਲਾਬਾਦ ਦੇ ਤੌਰ ਤੇ ਹੋਈ ਹੈ। ਪੁਲਿਸ ਨੂੰ ਦਿੱਤੇ ਬਿਆਨਾਂ ਦੇ ਵਿੱਚ ਮ੍ਰਿਤਕ ਦੇ ਪੁੱਤ ਮਨਜੀਤ ਸਿੰਘ ਨੇ ਦੱਸਿਆ ਕਿ ਇਹ ਸਾਰੀ ਘਟਨਾ 10 ਅਪ੍ਰੈਲ ਨੂੰ ਵਾਪਰੀ, ਜਦੋਂ ਰਾਤ ਦੇ ਕਰੀਬ 10 ਵਜੇ ਉਹਨਾਂ ਦਾ ਪਰਿਵਾਰ ਅਤੇ ਜਵਾਈ ਆਪਣੇ ਘਰ ਨੂੰ ਵਾਪਸ ਆ ਰਹੇ ਸਨ। ਵੱਖ-ਵੱਖ ਵਾਹਨਾਂ ਤੇ ਹੀ ਉਹ ਵਾਪਸ ਆ ਰਹੇ ਸਨ ਕਿ ਮਨਜੀਤ ਸਿੰਘ ਨੇ ਇਹ ਵੀ ਅੱਗੇ ਦੱਸਿਆ ਕਿ ਆਪਣੀ ਭੂਆ ਦੇ ਘਰ ਦੇ ਕੋਲ ਪਹੁੰਚਦੇ ਹੀ, ਜਿੱਥੇ ਕਿ ਉਸ ਦੀ ਭੂਆ ਕੁਲਦੀਪ ਕੌਰ ਪਤਨੀ ਸੁਖਦੇਵ ਸਿੰਘ, ਕਾਰਜ ਸਿੰਘ, ਗੁਰਪ੍ਰੀਤ ਸਿੰਘ ਪੁੱਤਰ ਸੁਖਦੇਵ ਸਿੰਘ ਅਤੇ ਸੋਨੀਆ ਸਾਰੇ ਹੀ ਘਰ ਦੇ ਬਾਹਰ ਖੜੇ ਸਨ। ਜਦੋਂ ਉਹ ਰਸਤੇ ਤੋਂ ਲੰਘਣ ਲੱਗੇ ਤਾਂ ਉਸ ਨੂੰ ਘੇਰਿਆ ਗਿਆ ਅਤੇ ਪਿਤਾ ਗੁਰਮੁਖ ਸਿੰਘ ਨੂੰ ਉਹ ਘੜੀਸ ਕੇ ਅੰਦਰ ਲੈ ਗਏ। ਪਿਤਾ ਨੂੰ ਛਡਾਉਣ ਦੇ ਲਈ ਪੁੱਤ ਵੀ ਪਿੱਛੇ ਭੱਜਿਆ, ਪਰ ਦਰਵਾਜ਼ਾ ਬੰਦ ਸੀ। ਕਿਸੇ ਤਰ੍ਹਾਂ ਦੇ ਨਾਲ ਦਰਵਾਜ਼ਾ ਖੁਲਵਾਇਆ ਗਿਆ ਅਤੇ ਉਸ ਤੋਂ ਬਾਅਦ ਉਸ ਨੂੰ ਛਡਵਾਉਣ ਦੇ ਲਈ ਜਦੋਂ ਜੱਦੋ-ਜਹਿਦ ਹੁੰਦੀ ਹੈ ਤਾਂ ਗੁਰਪ੍ਰੀਤ ਸਿੰਘ ਨੇ ਕਮਰੇ ਦੇ ਵਿੱਚ ਪਏ ਦਾਤਰ ਨੂੰ ਚੱਕਿਆ ਅਤੇ ਉਸ ਦੇ ਪਿਓ ਦੇ ਸਿਰ ਦੇ ਵਿੱਚ ਕਈ ਵਾਰ ਕਰ ਦਿੱਤੇ। ਇਸ ਦੇ ਕਾਰਨ ਹੀ ਬਜ਼ੁਰਗ ਲਹੂ ਲੁਹਾਨ ਹੋ ਕੇ ਫਰਸ਼ ਤੇ ਡਿੱਗ ਪਿਆ, ਉਸ ਦੀ ਜਾਨ ਚਲੀ ਗਈ। ਇਸ ਦੇ ਵਿਚਾਲੇ ਉਹਨਾਂ ਦੀ ਮਾਸੀ ਦੀ ਕੁੜੀ ਅੱਗੇ ਆਈ ਸੀ ਸਾਰਿਆਂ ਨੂੰ ਛੁਡਵਾਉਣ ਦੇ ਲਈ ਤਾਂ ਕਿ ਪਿਤਾ ਨੂੰ ਬਚਾਇਆ ਜਾ ਸਕੇ, ਪਰ ਇਸ ਸਮੇਂ ਤੱਕ ਕਾਫੀ ਦੇਰ ਹੋ ਚੁੱਕੀ ਸੀ। ਆਪਸ ਦੇ ਵਿੱਚ ਸਾਰੇ ਧੱਕਾ ਮੁੱਕੀ ਹੋਏ ਅਤੇ ਇਹ ਪੂਰੀ ਘਟਨਾ ਵਾਪਰਨ ਤੋਂ ਬਾਅਦ ਹੁਣ ਪੁਲਿਸ ਨੇ ਦੋਸ਼ੀ ਦੇ ਭਰਾ ਨੂੰ ਹਿਰਾਸਤ ਦੇ ਵਿੱਚ ਲਿਆ। ਭੈਣ ਭਰਾ ਦੇ ਵੱਲੋਂ ਵਿਆਹ ਕਰਵਾਉਣ ਦਾ ਇਹ ਸਾਰਾ ਮਾਮਲਾ, ਜਿਸ ਤੋਂ ਬਾਅਦ ਬਜ਼ੁਰਗ ਪਿਓ ਦੀ ਜਾਨ ਲਈ ਗਈ।
ਸ਼ੇਰ ਹੈ ਜੀ।
ਠੀਕ ਹੈ, ਕਿੱਥੇ ਦੇ ਰਹਿਣ ਵਾਲੇ ਹੋ?
ਕਪੂਰਥਲੇ ਦਾ।
ਠੀਕ ਹੈ।
ਸੈਫਲਾਬਾਦ ਮੇਰੇ ਸਹੁਰੇ ਸੀਗੇ ਜੀ।
ਠੀਕ ਹੈ, ਤੇ
ਇਹ ਜਿਨ੍ਹਾਂ ਦੀ ਡੈਥ ਹੋਈ ਮੇਰੇ ਸਹੁਰਾ ਸਾਹਿਬ ਹੈਗੇ ਜੀ।
ਠੀਕ ਹੈ, ਕੀ ਮਾਮਲਾ ਕੀ ਹੈ ਸਾਰਾ?
ਮਾਮਲਾ ਸਰ ਇਹੋ ਹੀ, ਪਿੱਛੇ ਜੇ ਗੋਪੀਨਾਥ ਦਾ ਮੁੰਡਾ ਹੈਗਾ ਜੀ, ਠੀਕ ਹੈ ਜੀ, ਇਹ ਪਹਿਲੇ ਸਾਡੇ ਕੁੜੀ ਕੱਢ ਕੇ ਲੈ ਗਿਆ ਸੀਗਾ, ਠੀਕ ਹੈ ਜੀ। ਤੇ ਬਾਅਦ ਚੋਂ ਥਾਣੇ 'ਚ ਰਿਪੋਰਟ ਹੋਈ ਸੀਗੀ ਸਾਡੀ ਵੀ ਥਾਣੇ ਵਾਲਿਓ, ਚਲੋ ਇਹਨਾਂ ਦਾ ਵਿਆਹ ਹੋ ਗਿਆ ਸੀਗਾ, ਵੀ ਥਾਣੇ ਵਾਲੇ ਅੱਗੇ ਕਹਿੰਦੇ ਵੀ ਇਹਨਾਂ ਨੂੰ ਹੱਥ ਨਾ ਲਾਇਆ ਜਾਵੇ। ਸਾਡੇ ਸਾਈਨ ਹੋਏ ਸਾਰਿਆਂ ਦੇ। ਚਲੋ ਅਸੀਂ ਸਹਿਮਤ ਹੋ ਗਏ ਸੀਗੇ ਸਾਰੇ, ਠੀਕ ਹੈ ਜੀ। ਅਸੀਂ ਸਾਈਨ ਕਰ ਦਿੱਤੇ, ਲੇਕਿਨ ਸਾਡੇ ਚੋਂ ਕਿਸੇ ਨੇ ਨਹੀਂ ਹੱਥ ਲਾਇਆ। ਲੇਕਿਨ ਜਿਹੜਾ ਗੋਪੀ ਨਾਂ ਦਾ ਮੁੰਡਾ ਵਾ, ਬਾਰ-ਬਾਰ ਬੂਹੇ ਦੇ ਅੱਗੇ ਆਣ ਕੇ ਗਾਣੇ ਗਾ ਕੇ ਜਾਂਦਾ ਹੁੰਦਾ ਸੀ। ਅੱਗਿਓਂ ਐਦਾਂ ਗਾਲਾਂ ਕੱਢ ਕੇ ਜਾਂਦਾ ਹੈਗਾ ਸੀਗਾ। ਰੋਡ ਤੇ ਜਾ ਰਿਹਾ ਸੀ, ਠੀਕ ਹੈ ਜੀ। ਰੋਡ ਤੋਂ ਜਾਂਦੇ ਪਤਾ ਨਹੀਂ ਇਹਨਾਂ ਦੀ ਕੀ ਗੱਲ ਹੋਈ ਸੀਗੀ ਤੇ ਅੱਗੇ ਜਾ ਕੇ ਇਹਨਾਂ ਨੇ ਕਿਹਾ ਸੀ ਵੀ ਇਹ ਗਾਲਾਂ ਕਿਉਂ ਕੱਢਦੇ ਹੈਗੇ ਜੇ, ਠੀਕ ਹੈ ਜੀ। ਇਹਨਾਂ ਨੇ ਕੀ ਕੀਤਾ ਵਾ, ਚਾਰਾਂ ਜਾਣਿਆਂ ਨੇ ਫੜ ਕੇ ਧੂ ਕੇ ਲੈ ਗਏ ਅੰਦਰ, ਠੀਕ ਹੈ ਜੀ। ਚਾਰਾਂ ਨੇ ਕੁੱਟਮਾਰ ਕੀਤੀ ਹੈਗੀ ਆ ਜੀ ਤੇ ਸਿਰ 'ਚ ਹੁਣ ਮਾਰ ਦਿੱਤਾ ਹੈਗਾ, ਜਿਹੜੀ ਗੁੱਝੀ ਸੱਟ ਲੱਗੀ ਹੈਗੀ।
ਤੇ ਇਹ ਮੌਕੇ ਤੇ ਮੌਤ ਹੋ ਗਈ?
ਹਾਂਜੀ, ਮੌਕੇ ਤੇ ਸਰ।
ਤੇ ਇਹ ਚਾਰ ਜਣੇ ਕਿਹੜੇ ਕਿਹੜੇ ਸੀਗੇ?
ਇੱਕ ਤੇ ਜਿਨ੍ਹਾਂ ਦੀ ਡੈਥ ਹੋਈ, ਇਹਨਾਂ ਦੀ ਭੈਣ ਸੀ, ਜਿਨ੍ਹਾਂ ਦਾ ਨਾਂ ਹੈਗਾ ਸੀ
ਨਾਂ ਦੱਸ ਦਿਓ।
ਕੁਲਦੀਪ ਕੌਰ।
ਹਾਂਜੀ, ਕੁਲਦੀਪ ਕੌਰ ਸੀਗੀ ਤੇ ਇੱਕ ਸੋਨੀਆ ਨਾਮ ਦੀ ਲੜਕੀ ਆ।
ਨਹੀਂ, ਇਹਨਾਂ ਨੇ ਚਾਰਾਂ ਨੇ ਧੂ ਕੇ ਕੁੱਟਿਆ?
ਹਾਂਜੀ।
ਨਾਂ ਸੁਣ ਲਓ ਨਾ, ਨਾਂ ਦੱਸ।
ਮੈਂ ਨਾਂ ਦੱਸਣ ਦਿਆਂ ਨਾ ਸਰ। ਇੱਕ ਕੁਲਦੀਪ।
ਕੁਲਦੀਪ, ਅੱਗੇ?
ਕੁਲਦੀਪ ਸੀਗਾ, ਠੀਕ ਹੈ ਜੀ।
ਕੁਲਦੀਪ ਕੌਰ ਆ।
ਕੁਲਦੀਪ ਕੌਰ।
ਕੁਲਦੀਪ ਕੌਰ।
ਕੁਲਦੀਪ ਕੌਰ ਮਾਂ ਦਾ ਨਾਂ, ਲੇਕਿਨ ਕੁੜੀ ਦਾ ਨਾਂ ਹੈਗਾ ਸੋਨੀਆ। ਮੁੰਡੇ ਦਾ ਨਾਂ ਹੈਗਾ ਵਾ, ਮੁੰਡੇ ਦਾ ਨਾਂ ਕੀ ਸੀ? ਉਹਦਾ ਸ਼ਾਰਟ ਨਾਮ ਤੇ ਗੁੱਗੀ ਕਹਿ ਰਹੇ ਆ।
ਨਹੀਂ, ਛੋਟੇ ਦਾ ਨਾਂ ਕਾਰਜ।
ਕਾਰਜ।
ਛੋਟੇ ਦਾ ਨਾਂ ਕਾਰਜ।
ਗੋਪੀ ਦਾ ਨਾਮ ਆ।
ਇਹ ਛੋਟੇ ਦਾ ਨਾਂ ਕਾਰਜ।
ਯਾਰ, ਉਹਦਾ ਪੱਕਾ ਨਾਮ
ਤੇ ਇਹ ਜਿਹੜੇ ਗੋਪੀ ਦੇ ਨਾਂ ਦਾ ਮੁੰਡੇ ਦਾ ਨਾਂ ਲੈ ਰਹੇ ਆ, ਉਹ ਤੁਹਾਡੇ ਪਿੰਡ ਦਾ ਹੀ ਹੈ ਜੀ?
ਉਹ ਸਰ ਪਹਿਲਾਂ ਤਾਂ ਇੱਥੇ ਮਤਾਬਗੜ੍ਹ ਰਹਿੰਦੇ ਸੀਗੇ, ਲੇਕਿਨ ਇਹ ਰਹਿਣ ਲੱਗ ਪਏ ਸੈਫਲਾਬਾਦ 'ਚ, ਜਿੱਥੋਂ ਸੈਫਲਾਬਾਦ 'ਚ ਉੱਚੇ ਤੇ ਹੀ ਪਹਿਲੀ ਕੋਠੀ ਆਂਦੀ ਹੈਗੀ ਆ, ਉੱਥੇ ਰਹਿ ਰਹੇ ਸੀਗੇ ਤੇ ਉੱਥੇ ਹੀ ਘਸੀੜ ਕੇ ਡੈਡੀ ਜੀ ਨੂੰ ਮਾਰਿਆ ਗਿਆ ਹੈਗਾ ਜੀ।
ਹੁਣ ਪਰਚਾ ਦਰਜ ਹੋ ਚੁੱਕਾ?
ਹੁਣ ਪਰਚਾ ਦਰਜ ਹੋ ਚੁੱਕਾ ਜੀ।
18 ਨੰਬਰ ਮੁਕੱਦਮਾ ਵਿੱਚ ਗੁਰਮੁਖ ਸਿੰਘ, ਜਿਹੜਾ ਸੈਫਲਾਬਾਦ ਦਾ ਰਹਿਣ ਵਾਲਾ ਸੀਗਾ, ਉਹਦਾ ਮਰਡਰ ਹੋ ਗਿਆ। ਗੁਰਮੁਖ ਸਿੰਘ ਆਪਣੇ ਲੜਕੇ ਮਨਜੀਤ ਸਿੰਘ ਨਾਲ ਉੱਚੇ ਪਿੰਡ ਤੋਂ ਸੈਫਲਾਬਾਦ ਨੂੰ ਜਾਂਦਾ ਸੀਗਾ। ਨਾਲ ਉਹ ਮਨਜੀਤ ਸਿੰਘ ਉਹਦੀ ਮਾਸੀ ਦਾ ਲੜਕਾ ਸੀ। ਜਦੋਂ ਇਹ ਉੱਚੇ ਪਿੰਡ ਤੋਂ ਰਸਤੇ 'ਚ ਇਹਦੀ ਭੈਣ ਹੀ ਲੱਗਦੀ ਰਿਸ਼ਤੇ 'ਚੋਂ ਕੁਲਦੀਪ ਕੌਰ, ਜਿਨ੍ਹਾਂ ਦੇ ਖਿਲਾਫ ਇਹ ਮੁਕੱਦਮਾ ਦਰਜ ਆ, ਉਹਨਾਂ ਨੇ ਇਹਨਾਂ ਨੂੰ ਆਪਣੇ ਗੇਟ ਅੱਗੇ ਰੋਕ ਕੇ ਘੇਰ ਲਿਆ। ਇਹ ਆਪਣੇ ਬਾਈਕ ਤੇ ਸੀਗੇ ਤੇ ਇਹਨੂੰ ਸੱਟਾਂ ਮਾਰ ਕੇ ਖਿੱਚ ਕੇ ਆਪਣੇ ਅੰਦਰ ਲੈ ਗਏ। ਅੰਦਰ ਜਾ ਕੇ ਤੇ ਤੇਜ਼ ਹਥਿਆਰਾਂ ਨਾਲ ਉਹਨਾਂ ਨੇ ਵਾਰ ਕਰਤਾ। ਵਾਰ ਕਰਨ ਤੋਂ ਬਾਅਦ ਉਹ ਘਰੋਂ ਭੱਜ ਗਏ ਤੇ ਫਿਰ ਇਹਦਾ ਲੜਕਾ ਤੇ ਉਹਦੀ ਮਾਸੀ ਦਾ ਲੜਕਾ ਜਿਹੜੇ ਨਾਲ ਸੀਗੇ, ਉਹਨਾਂ ਸਵਾਰੀ ਦਾ ਪ੍ਰਬੰਧ ਕਰਕੇ ਸਿਵਲ ਹਸਪਤਾਲ ਕਪੂਰਥਲਾ ਇਹਨੂੰ ਦਾਖਲ ਕਰਵਾਤਾ। ਜਦੋਂ ਸਾਨੂੰ ਇਨਫੋਰਮੇਸ਼ਨ ਆਈ 11 ਤਰੀਕ ਨੂੰ, ਸਾਡਾ ਏਐਸਆਈ ਮੇਜਰ ਸਿੰਘ ਉੱਥੇ ਗਿਆ। ਜਦੋਂ ਸਿਵਲ ਹਸਪਤਾਲ ਕਪੂਰਥਲੇ ਗਿਆ, ਸਿਵਲ ਹਸਪਤਾਲ ਕਪੂਰਥਲੇ ਵਾਲੇ ਡਾਕਟਰਾਂ ਨੇ ਕਿਹਾ ਵੀ ਇਹ ਜਿਹੜਾ ਇਹਦੇ ਸੱਟ ਜ਼ਿਆਦੀ ਹੋਣ ਕਰਕੇ ਸੁਖਦੇਵ ਸਿੰਘ ਨੂੰ ਅਸੀਂ ਗੁਰੂ ਨਾਨਕ ਹਸਪੀਟਲ ਅੰਮ੍ਰਿਤਸਰ ਰੈਫਰ ਕਰਤਾ।
ਗੁਰਮੁਖ ਸਿੰਘ ਨੂੰ ਰੈਫਰ ਕਰਤਾ। ਫਿਰ ਨੈਕਸਟ ਡੇਟ 12 ਤਰੀਕ ਨੂੰ ਸਾਨੂੰ ਇਨਫੋਰਮੇਸ਼ਨ ਆ ਜਾਂਦੀ ਆ ਸਿਵਲ ਹਸਪਤਾਲ ਗੁਰੂ ਨਾਨਕ ਹਸਪੀਟਲ ਅੰਮ੍ਰਿਤਸਰ ਤੋਂ ਵੀ ਆਪਣੇ ਗੁਰਮੁਖ ਸਿੰਘ ਦੀ ਦੌਰਾਨੇ ਇਲਾਜ ਮੌਤ ਹੋ ਗਈ ਆ, ਜਿਸ ਤੇ ਅਸੀਂ ਜਿਹੜਾ ਮੁਕੱਦਮਾ ਨੰਬਰ 18 ਕਾਰਜ ਸਿੰਘ ਪੁੱਤਰ ਸੁਖਦੇਵ ਸਿੰਘ, ਗੁਰਪ੍ਰੀਤ ਸਿੰਘ ਪੁੱਤਰ ਸੁਖਦੇਵ ਸਿੰਘ, ਸੋਨੀਆ ਪੁੱਤਰੀ ਸੁਖਦੇਵ ਸਿੰਘ, ਕੁਲਦੀਪ ਕੌਰ ਪਤਨੀ ਸੁਖਦੇਵ ਸਿੰਘ ਵਾਸੀਆਂ ਸੈਫਲਾਬਾਦ ਦੇ ਦਰਜ ਕਰਤਾ। ਕਾਰਜ ਸਿੰਘ ਨੂੰ ਅਸੀਂ ਇਹਦੇ ਵਿੱਚ ਗ੍ਰਿਫਤਾਰ ਕਰ ਲਿਆ, ਉਸ ਨੂੰ ਪੇਸ਼ ਅਦਾਲਤ ਕੀਤਾ। ਪੇਸ਼ ਅਦਾਲਤ ਕਰਕੇ ਉਸ ਨੂੰ ਦਾ 2 ਦਿਨ ਦਾ ਰਿਮਾਂਡ ਹਾਸਲ ਕੀਤਾ। ਅਸੀਂ ਹੁਣ ਇਹਨਾਂ ਦੀਆਂ ਜਿੱਥੇ ਵੀ ਕੋਈ ਰਿਸ਼ਤੇਦਾਰੀਆਂ ਜਾਂ ਜਿਹੜੇ ਟਿਕਾਣੇ ਆ, ਉੱਥੇ ਰੇਡ ਕਰ ਰਹੇ ਹਾਂ ਤੇ ਦੂਜੇ ਦੋਸ਼ੀਆਂ ਨੂੰ ਵੀ ਅਸੀਂ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਾਂਗੇ।
ਮਾਮਲਾ ਕੀ ਸੀ, ਵਜ੍ਹਾ ਰੰਜਿਸ਼ ਕੀ ਸੀ?
ਵਜ੍ਹਾ ਰੰਜਿਸ਼ ਇਹ ਸੀ ਕਿ ਜਿਹੜਾ ਗੁਰਮੁਖ ਸਿੰਘ ਆ, ਇਹਦੀ ਲੜਕੀ ਨੇ ਇਹਦੀ ਸਕੀ ਭੈਣ ਦੇ ਮੁੰਡੇ ਨਾਲ ਆਪਣੀ ਮੈਰਿਜ ਕਰ ਲਈ ਤੇ ਇਹਦੀ ਭੈਣ ਕੁਲਦੀਪ ਕੌਰ ਤੇ ਉਹਦੇ ਬੱਚੇ ਜਿਹੜਾ ਗੁਰਪ੍ਰੀਤ ਸਿੰਘ ਸੀ, ਜਿਹਨੇ ਆਪਣੇ ਮਾਮੇ ਦੀ ਕੁੜੀ ਨਾਲ ਮੈਰਿਜ ਕੀਤੀ ਸੀਗੀ, ਉਹ ਵੀ ਇਸੇ ਪਿੰਡ 'ਚ ਹੀ ਇਹ ਕਿਰਾਏ ਤੇ ਰਹਿੰਦੇ ਸੀ ਤੇ ਉਹਨਾਂ ਦੇ ਮਨਾ ਕਰਦੇ ਸੀਗੇ। ਇਹਨਾਂ ਨੇ ਮੈਰਿਜ ਕਰਵਾ ਲਈ ਹਾਈ ਕੋਰਟ 'ਚ ਜਾ ਕੇ। ਹਾਈ ਕੋਰਟ 'ਚ ਮੈਰਿਜ ਕਰਾਉਣ ਤੋਂ ਬਾਅਦ ਤੇ ਪਿੰਡ ਸੈਫਲਾਬਾਦ ਹੀ ਰਹਿਣ ਡੈ ਪਏ ਤੇ ਉਹ ਜਿਹੜੇ ਪਰਿਵਾਰਕ ਤੌਰ ਤੇ ਵੀ ਇਹ ਰਿਸ਼ਤੇਦਾਰੀ ਇਕੱਠੇ ਹੋਣ ਕਰਕੇ ਉਹਨਾਂ ਇਹਨੂੰ ਸਮਝਾਇਆ, ਪਰ ਫਿਰ ਵੀ ਜਿਹੜਾ ਕੁਲਦੀਪ ਕੌਰ ਦਾ ਬੇਟਾ ਸੀਗਾ ਗੁਰਪ੍ਰੀਤ ਸਿੰਘ, ਉਹ ਜਿਹੜੀ ਲੜਕੀ ਸੀਗੀ ਮਿੱਤਰਕ ਗੁਰਮੁਖ ਸਿੰਘ ਦੀ, ਉਹਨੂੰ ਆਪਣੇ ਮੋਟਰਸਾਈਕਲ ਤੇ ਬਿਠਾਲ ਕੇ ਪਿੰਡ 'ਚ ਗਲੀਆਂ 'ਚ ਗੇੜੇ ਮਾਰਦਾ ਸੀ। ਇਸੇ ਵਜ੍ਹਾ ਰੰਜਿਸ਼ ਕਰਕੇ ਉਹਨਾਂ ਨੇ ਮਰਡਰ ਹੋ ਗਿਆ।
ਸ਼ੇਰ ਆ ਜੀ।
ਠੀਕ ਹੈ, ਕਿੱਥੇ ਦੇ ਰਹਿਣ ਵਾਲੇ ਹੋ?
ਹਾਂ, ਕਪੂਰਥਲੇ ਦਾ।
ਠੀਕ ਹੈ।
ਸੈਫਲਾਬਾਦ ਮੇਰੇ ਸਹੁਰੇ ਸੀਗੇ ਜੀ।
ਠੀਕ ਹੈ, ਤੇ
ਇਹ ਜਿਨ੍ਹਾਂ ਦੀ ਡੈਥ ਹੋਈ ਮੇਰੇ ਸਹੁਰਾ ਸਾਹਿਬ ਹੈਗੇ।